ਯੂਥ ਅਗਰਵਾਲ ਸਭਾ ਪਾਤੜਾਂ ਵੱਲੋਂ ਪ੍ਰਾਚੀਨ ਸ਼ਿਵ ਮੰਦਿਰ ਤੇ ਧਰਮਸ਼ਾਲਾ ਚ ਇੱਕ ਮੈਡੀਕਲ ਕੈਂਪ ਲਾਇਆ ਗਿਆ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋੜਵੰਦ ਮਰੀਜ਼ ਨੇ, ਉਹ ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਪ੍ਰਧਾਨ ਜੀ, ਅੱਜ ਦੇ ਕੈਂਪ ਬਾਰੇ ਦੋ।
ਅੱਜ ਯੂਥ ਅਗਰਵਾਲ ਸਭਾ ਪਾਤੜਾਂ ਦੇ ਵੱਲੋਂ ਸਾਡੇ ਸੀਨੀਅਰ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਜੋਗਿੰਦਰ ਜੀ ਤੇ ਡਾਕਟਰ ਪੈਰੀ ਗੋਇਲ ਜੀ ਸੇਵਾ ਕਰਨ ਦੇ ਮਕਸਦ ਦੇ ਨਾਲ ਤਾਂ ਸ਼ਹਿਰ ਦੇ ਵਿੱਚ ਜੋ ਡਾਇਰੀਆ ਬਿਮਾਰੀ ਫੈਲੀ, ਉਹਦੇ ਵਿੱਚ ਜੋ ਸਲੱਮ ਏਰੀਆ ਵਿੱਚ ਜ਼ਿਆਦਾ ਬਿਮਾਰੀ ਫੈਲੀ ਹੈ, ਉੱਥੇ ਦਵਾਈਆਂ ਮੁਹੱਈਆ ਕਰਾਈ ਜਾ ਰਹੀਆਂ ਨੇ। ਦੂਸਰੀ ਗੱਲ, ਯੂਥ ਅਗਰਵਾਲ ਸਭਾ ਦੇ ਸਾਰੇ ਮੈਂਬਰਾਂ ਵੱਲੋਂ ਇੱਕ ਬਣਾਇਆ ਗਿਆ ਵੀ ਹਰ ਐਤਵਾਰ ਨੂੰ ਅਸੀਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਜਿੱਥੇ ਵੀ ਕੋਈ ਕਹੂਗਾ, ਸ਼ਾਮ ਨੂੰ ਤਿੰਨ ਘੰਟੇ ਦੇ ਲਈ ਇਹ ਕੈਂਪ ਲਗਾਇਆ ਕਰਾਂਗੇ, ਤਾਂ ਜੋ ਮੇਨ ਸੇਵਾ, ਮਨੁੱਖਤਾ ਦੀ ਸੇਵਾ ਉਹ ਅਸੀਂ ਕਰ ਸਕੀਏ।